ਲੋ ਜੀ, ਸਾਡਾ ਪੁੱਤੂ ਇੱਕੀ ਵਰਿਆਂ ਦਾ ਹੋਇਆ ਤੇ ਅੰਮ੍ਰਿਤ ਛਕਾਇਆ।
ਜਿੱਦਾਂ ਉਹ ਕੀਤਾ ਹੁੰਦਾ ਇਹਨੇ ਉਹ।
ਓ ਅੱਛਾ ਅੱਛਾ, ਮੈਂ ਪੁੱਛੂ। ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤੇ ਅੱਜ ਸਾਡਾ ਪੁੱਤ ਹੋ ਗਿਆ ਹੈ ਜੀ ਸਵਾ ਮਹੀਨੇ ਦਾ ਤੇ ਅੱਜ ਅਸੀਂ ਜਾਵਾਂਗੇ ਗੁਰਦੁਆਰਾ ਸਾਹਿਬ। ਲੋ ਜੀ, ਟਾਈਮ ਹੋ ਗਿਆ ਵਾ ਸਾਢੇ ਸੱਤ ਦਾ ਤੇ ਅਜੇ ਮਾਂ ਪੁੱਤ ਦੋਵੇਂ ਸੁੱਤੇ ਹੋਏ ਆ। ਪੁੱਤੂ ਓਏ, ਉੱਠ ਜਾ, ਤੂੰ ਤੇ ਉੱਠ ਜਾ। ਹੈਲੋ ਯੁਵਰਾਜ, ਯੂਵੀ ਪੁੱਤੂ, ਉੱਠੋ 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 ਉੱਠੋ। ਹਾਂਜੀ, ਤੇ ਮੰਮੀ ਵੀ ਸਾਡੇ ਰੈਡੀ ਨੇ। ਕੀ ਹੋਇਆ?
ਮੈਨੂੰ ਨੀਂਦ ਆਉਣ ਡਈ।
ਨੀਂਦ ਆਉਣ ਡਈ ਤੇ ਨੀਂਦ ਆਉਣ ਲਈ ਹੁੰਦੀ ਹੈ।
ਹਮ, ਸਰੀਰ ਦੁਖਣ ਲੱਗ ਗਿਆ ਇੰਨਾ ਕਿ ਗਏ ਅਜੇ ਤੇ।
ਕਿੰਨਾ ਕੁ?
ਇੱਥੇ ਤੱਕ ਮੋੜ ਤੱਕ ਗੁਰਦੁਆਰਾ।
ਗਰਮੀ ਘੱਟ ਆ।
ਹਮ।
ਤੇ ਅਸੀਂ ਹੁਣ ਹੋ ਗਏ ਹਾਂ ਜੀ ਸਾਰੇ ਜਣੇ ਰੈਡੀ ਤੇ ਅਸੀਂ ਜਾਣ ਲੱਗੇ ਹਾਂ। ਤੇ ਤੁਸੀਂ ਦੇਖ ਸਕਦੇ ਹੋ, ਮੰਮੀ ਡੈਡੀ ਪਿੱਛੇ ਬੈਠੇ ਨੇ, ਇੱਧਰ ਮੇਰੀ ਵਾਈਫ ਆ, ਆ ਸਾਡਾ ਪੁੱਤੂ।
ਸਾਡਾ ਕਾਕਾ ਕਾਕਾ।
ਹਮ, ਘਰੇ ਲੋਕ ਲਾਤਾ ਆ।
ਲੋ ਜੀ, ਅਸੀਂ ਜਾ ਰਹੇ ਹਾਂ ਹੁਣ ਗੁਰਦੁਆਰਾ ਸਾਹਿਬ ਤੇ ਦੇਖਦੇ ਹਾਂ ਹੁਣ ਕਿਹੜੇ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਅਜੇ ਥੋੜਾ ਜਿਹਾ ਡਿਸਾਈਡ ਨਹੀਂ ਹੋਣ ਦਿਆ, ਜੇ ਜਾਵਾਂਗੇ ਪਤਾ ਲੱਗ ਜਾਏਗਾ ਕਿਹੜੇ ਗੁਰਦੁਆਰਾ ਸਾਹਿਬ ਗਏ ਅਸੀਂ। ਸਾਡਾ ਰਸਤਾ ਵੇਖ ਲਓ, ਬਹੁਤ ਖਰਾਬ ਆ, ਅਜੇ ਤੱਕ ਗਲੀਆਂ ਨਹੀਂ ਬਣੀਆਂ। ਸਾਡਾ ਕਾਕਾ ਵੀ ਆ ਗਿਆ ਵਾ। ਕਾਕੇ ਨੇ ਵੀ ਕਹਿਣਾ, ਹਾਏ ਹਾਏ, ਕਿੱਦਾਂ ਦਾ ਇਹ ਇਲਾਕਾ ਵਾ, ਗੰਦਾ ਜਿਹਾ, ਨਾ ਗਲੀਆਂ ਬਣੀਆਂ ਤੇ ਨਾ ਕੁਛ। ਸੁੱਤਾ ਹੋਇਆ ਵਾ, ਨੀਨੀਆਂ ਕਰਦਾ ਨਹੀਂ ਨਹੀਂ ਕਰਕੇ, ਹੈ ਨਾ ਕਾਕੇ?
ਸਿਰ 'ਚ ਸਾਬਣ ਸੁਬਣ ਲੱਗਾ ਹੋਵੇ।
ਹਮ ਸ਼ੈਂਪੂ ਲਗਾਉਣਾ ਸੀ, ਸ਼ੈਂਪੂ ਲਗਾਇਆ ਨਹੀਂ, ਪਰ ਛੋਟਾ ਹੀ, ਮੈਂ ਚੱਲ ਰਹਿਣ ਦਿੰਦੀ ਹਾਂ, ਸ਼ੈਂਪੂ ਨਹੀਂ ਲਗਾਇਆ ਅੱਜ।
ਕਾਪੀਰਾਈਟ
ਆ ਜੇ ਲੀਚੀਆਂ ਦਾ ਬਾਗ
ਇਹ ਤੇ ਸਫੇਦੇ ਦਿਖਾਈ ਜਾਣੀ ਉਹ ਲੀਚੀਆਂ ਦਾ ਬਾਗ।
ਵਾਹ ਹੀ।
ਸੌਰੀ ਸੌਰੀ, ਉਹ ਤੇ
ਆ ਸਫੇਦਾ ਹੀ ਆ ਜੇ ਲੀਚੀਆਂ ਦੇ ਬਾਗ। ਇਹ ਕਿੰਨੇ ਉਹ ਲੱਗੀਆਂ ਲੀਚੀਆਂ, ਲੀਚੀ ਤੇ ਇੱਕ ਵੀ ਨਹੀਂ ਹੈਗੀ।
ਮੈਂ ਲੱਗੀ ਤੇ ਆ ਤੇ ਆ ਲੱਗੀ।
ਲੀਚੀਆਂ ਅੰਦਰ ਜਾ ਕੇ ਲੱਭਦੀਆਂ ਕਿ ਬਾਹਰ ਹੀ ਕਿੱਥੋਂ।
ਉਹ ਹੀ ਲਟਕੀਆਂ ਹਾਂ, ਉਹ ਲਟਕੀਆਂ ਹੀ ਇੱਧਰ ਵੀ।
ਇੱਧਰ ਵੀ ਆ, ਇੱਧਰ ਵੀ ਆ, ਦੋਵੇਂ ਸਾਈਡਾਂ ਤੇ ਆ ਲੀਚੀਆਂ, ਇੱਧਰ ਵੀ ਇੱਧਰ ਵੀ ਆ।
ਹਮ ਰੋਡ ਰੋਡ ਕਿੰਨੇ ਸੋਹਣੇ ਬਣ ਗਏ ਨਾ ਹੁਣ ਫੇਰ।
ਜੇ ਇੱਧਰੋਂ ਖਤਮ ਹੋ ਜਾਣ ਉੱਧਰ ਚੱਲ ਜਾਓ।
ਆ ਠੰਡਾ ਮੌਸਮ ਆ।
ਠੰਡ ਡਰ ਨਾਲ ਜ- ਜ- ਡਰ ਨਾਲ ਸਗੋਂ ਹੁੰਦੀ ਹੈ ਜਾਂ ਵੀ ਹਾਂ ਵੀ ਆਪੇ ਨੇ ਜਿੰਨਾ ਚਿਰ ਤੱਕ ਚਲਾਓਗੇ ਉਨਾ ਚਿਰ ਤੱਕ ਥੋੜੀ ਜਾਂਚ ਆਉਣੀ।
ਤੁਸੀਂ ਚਲਾਉਂਦੇ ਹੀ ਨਹੀਂ ਜੇ ਡੈਡੀ, ਸਗੋਂ ਚਲਾਓਗੇ ਤੇ ਫੇਰ ਹੀ ਆ। ਉਹ ਤੇ ਗੱਲ ਹੈ। ਝਾਕਾ ਜਿਹਾ ਖੋਲੋ ਸਗੋਂ, ਹੁਣ ਚਲਾਓ ਹਾਂ ਜਿਹੜੀ ਇੱਧਰ।
ਲੋ ਜੀ, ਤੇਲ ਪਵਾ ਲਈਏ। ਤੇਲ ਸਾਡੀ ਗੱਡੀ 'ਚ ਘੱਟ ਵਾ, ਤੇਲ ਪਵਾ ਲਈਏ ਹੁਣ ਥੋੜਾ ਜਿਹਾ। ਅਸੀਂ ਆ ਗਏ ਆ ਪੰਪ ਤੇ।
ਲੋ ਜੀ, ਅਸੀਂ ਲੱਗੇ ਆ ਪਵਾਉਣ ਹੁਣ ਪੈਟਰੋਲ। ਭਰਾਵਾ ਡੀਜ਼ਲ ਨਾ ਪਾ ਦੀ। ਐ ਵੇਖ ਕਿੱਦਾਂ ਨੰਬਰਿੰਗ ਚੱਲਦੀ ਆ। ਇਹ ਤੋਂ ਕਿੱਦਾਂ ਪਤਾ ਲੱਗਦਾ ਕਿ ਇੰਨਾ ਏਦਾਂ ਹੁੰਦੀ ਆ?
ਆਹ ਥੱਲੇ ਲੀਟਰ ਉੱਤੇ ਪੈਸੇ
ਅੱਛਾ
ਪੈਸੇ ਆ।
ਅੱਛਾ ਅੱਛਾ।
ਹਜ਼ਾਰ ਰੁਪਇਆ ਕੇ ਪਾਈਦਾ।
ਦਸ ਕੁ ਲੀਟਰ ਹੀ ਪੈਣਾ ਮਹਾ।
ਕਾਰਡ ਪੇ ਕਰਨ ਲੱਗੇ ਅਸੀਂ ਡਾਇਰੈਕਟ। ਹਨੇਰੀ ਚੱਲਦੀ ਪਈ ਆ ਹਨਾ, ਹਨੇਰੀ ਚੱਲਣ ਦੀ ਆ, ਮੌਸਮ ਠੰਡਾ ਹੋ ਗਿਆ ਅੱਜ। ਮਾਨਸਾ ਦਾ ਜ਼ਮਾਨਾ ਹੀ ਨਹੀਂ ਹੈਗਾ। ਆਪੇ ਵਿੰਡੋ ਖੋਲ ਕੇ ਤੇ ਆਪੇ ਮੈਨੂੰ ਕਹੀ ਜਾਂਦੀ ਕਿੰਨੀ ਖੁੱਲੀ ਇੱਥੇ ਮੱਖੀਆਂ ਕਿੱਦਾਂ ਆ ਗਈਆਂ, ਕੱਢ ਵੀ ਦਿੱਤੀਆਂ ਸੀ ਮੱਖੀਆਂ ਹਨਾ। ਹੁਣ ਹਵਾ ਭਰਾਉਣੀ ਆ। ਪੁੱਲ ਆ ਗਿਆ ਵਾ ਤੇ ਥੋੜਾ ਜਿਹਾ ਰਹਿ ਗਿਆ ਨਾ ਅੱਗੇ।
ਥੋੜਾ ਜਿਹਾ ਕਦੋਂ ਇੱਥੇ ਤਾਂ ਸ਼ੁਰੂ ਹੀ ਹੁੰਦਾ ਰਾਹ।
ਹੂੰ
ਆ ਗਿਆ ਜੀ ਆਪਣਾ ਡੇਰਾ ਬਾਬਾ ਨਾਨਕ ਰੋਡ।
ਇਹ ਤਾਰਾ ਕਰਨ ਬਣੀ।
ਅੱਜ ਦੂਰ ਦੂਰ ਨਹੀਂ ਲੱਗਣ ਦੇ ਹੋਠੀਆਂ ਸਾਹਿਬ। ਅਸੀਂ ਕਦੋਂ ਦੇ ਆਏ ਜੀ ਬਣਾ ਤਾਂ ਇੱਥੇ ਹੋਠੀਆਂ ਸਾਹਿਬ? ਕਦੋਂ ਆਏ ਹੋਠੀਆਂ ਸਾਹਿਬ?
ਵਾਹਵਾ ਹੀ ਚਿਰ ਹੋ ਗਿਆ, ਸਾਲ ਹੋ ਚੱਲਿਆ।
ਕਹਿੰਦੀ ਸਾ ਸਿੰਮੀ ਦੀਦੀ ਦੇ ਘਰ ਗਏ ਸੀ, ਸਿੰਮੀ ਦੀਦੀ ਦੇ ਘਰ ਗਏ ਤੇ ਅਮਨ ਦੀਦੀ ਹੋਣੀ ਉੱਥੇ ਸੀ ਤੇ ਅਸੀਂ ਮੱਥਾ ਟੇਕਣ ਆ ਗਏ ਸੀ ਇੱਧਰ ਹੋਠੀਆਂ ਸਾਹਿਬ ਕਿ ਮਤਲਬ ਐਤਵਾਰ ਮਿਸ ਨਹੀਂ ਕਰਨਾ, ਤਾਂ ਕਰਕੇ। ਉਦੋਂ ਅਸੀਂ ਸੱਤਵਾਂ ਹੀ ਹਨਾ, ਸੱਤ ਹੋ ਗਏ ਸੀ ਸਾਡੇ ਐਤਵਾਰ। ਹੋਠੀਆਂ ਸਾਹਿਬ ਅੱਠ ਕਰੀ ਦੇ, ਉਦਾਂ ਅਸੀਂ ਦਸ ਕੀਤੇ ਵੈਸੇ। ਅੱਜ ਅਸੀਂ ਗੁੱਗੂ ਮੁੱਗੂ ਨੂੰ ਮੱਥਾ ਟਿਕਾਣਾ, ਗੁੱਗੂ ਮੁੱਗੂ ਨੂੰ ਅੱਜ, ਗੁੱਗੂ ਮੁੱਗੂ ਨੂੰ। ਗੁੱਗੂ ਮੁੱਗੂ ਸੁੱਤਾ ਹੋਇਆ ਵਾ, ਇਹਨੂੰ ਕੋਈ ਹੈ ਹੀ ਨਹੀਂ ਉੱਠਣ ਦਾ, ਇਹਨੂੰ ਕੋਈ ਹੈ ਹੀ ਨਹੀਂ ਉੱਠਣ ਦਾ। ਸੋਨੇ ਓ ਕਾਕੇ ਕਾਕੇ ਉੱਠ ਜੋ, ਉੱਠ ਜੋ। ਆ ਨਿੱਕੀਆਂ ਨਿੱਕੀਆਂ ਬੁੱਗੀਆਂ ਪਾਈਆਂ, ਇਹ ਨਿੱਕੀਆਂ ਨਿੱਕੀਆਂ ਬੁੱਗੀਆਂ ਪਾਉਣ ਲੱਗੇ ਅਸੀਂ ਮਠਿਆਈ। ਸਰਦਾਰ ਜੀ ਮਠਿਆਈ ਲੈਣ ਗਏ ਹੋਏ ਆ। ਮਠਿਆਈ ਦਾ ਡੱਬਾ ਲੈਣ ਦਾ। ਕੀ ਲੈ ਕੇ ਆਏ ਜੀ?
ਲੱਡੂ ਮੋਤੀ ਚੂਰ ਕੇ।
ਮੋਤੀ। ਲੋ ਜੀ, ਅਸੀਂ ਹੁਣ ਆ ਗਏ ਹਾਂ ਗੁਰਦੁਆਰਾ ਸਾਹਿਬ ਹੋਠੀਆਂ ਸਾਹਿਬ। ਪਤਾ ਨਹੀਂ ਔਂਠੀਆਂ ਕਹਿੰਦੇ ਆ ਜਾਂ ਔਂਟੀਆਂ, ਔਂਠੀਆਂ ਸਾਹਿਬ ਹੈ ਨਾ,
ਔਂਠੀਆਂ ਸਾਹਿਬ ਆ। ਉਹ ਊੜੇ ਦਾ ਮੂੰਹ ਖੁੱਲਾ।
ਊੜੇ ਦਾ ਮੂੰਹ ਖੁੱਲਾ ਨਾ, ਇੱਕ ਬੰਦ ਹੁੰਦਾ ਨਾ, ਉਹ ਓਠੀਆਂ ਬਣ ਜਾਂਦਾ ਨਾ, ਫਿਰ ਇਹ ਔਂਠੀਆਂ ਸਾਹਿਬ ਆਹ ਹੋਠੀਆਂ ਹੀ ਸਾਹਿਬ ਕਹਿੰਦੇ ਆ ਸਾਰੇ।
ਹੂੰ। ਪਰ ਲੋਕੀ ਸਾਰੇ ਹੋਠੀਆਂ ਸਾਹਿਬ ਹੋਠੀਆਂ ਸਾਹਿਬ ਬੋਲਦੇ।
ਗੁਰਦੁਆਰਾ ਸਾਹਿਬ ਪੰਜਵੀਂ ਪਾਤਸ਼ਾਹੀ ਜੀ ਦਾ ਇੱਥੋਂ ਦਿਖਦਾ ਹੈ। ਹਾਂ, ਹੁਣ ਦਿਖਿਆ। ਇੱਥੇ ਥੋੜੀਆਂ ਹੀ ਦੁਕਾਨਾਂ ਲੱਗੀਆਂ ਹੋਈਆਂ।
ਅੰਦਰ ਵੀ ਲਾਈਆਂ ਲੋਕਾਂ ਨੇ ਗੱਡੀਆਂ, ਅਸੀਂ ਬਾਹਰੇ ਲਾ ਲਈ।
ਗੁਰਦੁਆਰਾ ਸਾਹਿਬ ਜੀ ਦੇ ਬਾਹਰ ਗੱਡੀ ਲੱਗੇ ਲਗਾਉਣ ਪਾਰਕ। ਡੈਡ ਜੀ ਗੱਡੀ ਚੋਂ ਬਾਹਰ ਨਿਕਲ ਗਏ, ਮੰਮੀ ਜੀ ਵੀ ਚੱਲੇ,
ਥੋੜੀ ਜ਼ੋਰ ਦੀ ਬੋਲਣਾ ਹੀ, ਆਵਾਜ਼ ਨਹੀਂ ਆਉਣੀ ਵਲੋਗ ਵਿੱਚ।
ਮੰਮੀ ਜੀ ਵੀ ਚੱਲ ਗਏ, ਡੈਡ ਜੀ ਵੀ ਚੱਲ ਗਏ ਬਾਹਰ।
ਲੋ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਤੇ ਪਹਿਲੇ ਤੁਹਾਨੂੰ ਜੀ ਅਸੀਂ ਸਰੋਵਰ ਦੇ ਦਰਸ਼ਨ ਕਰਵਾਉਂਦੇ ਹਾਂ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਇਹ ਗੁਰਦੁਆਰਾ ਸਾਹਿਬ ਪੰਜਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਪਿੰਡ ਧਰਮਕੋਟ ਬੱਗਾ, ਡੇਰਾ ਬਾਬਾ ਨਾਨਕ ਰੋਡ ਵਿੱਚ ਸਥਿਤ ਹੈ। ਪੁੱਤੂ ਸਾਡੇ ਨੇ ਇਸ਼ਨਾਨ ਕਰ ਲਿਆ ਵਾ। ਚਾ ਬੱਚੂ, ਕੀ ਹੋਇਆ ਜੀ? ਰੋਂਦਾ ਕਿਉਂ ਪਿਆ ਜੀ? ਹੈਂ, ਗਾਣ ਲੱਗੇ?
ਸੀ ਜੋ ਸ਼ੇਰ ਨਲੂਏ, ਖੁੱਸ ਗਈ ਜਗੀਰ ਪੰਜਾਬੀਆਂ ਦੀ। ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ। ਸਾਥੀ ਛੱਡ ਗਿਆ, ਸਾਥੀ ਛੱਡ ਗਿਆ, ਸਾਥੀ ਛੁੱਟ ਗਿਆ, ਮੈਂ ਗਿਆ ਬਾਗ ਸੁਣਿਆ।
ਲੋ ਜੀ, ਔਂਠੀਆ ਸਾਹਿਬ ਤੋਂ ਤੇ ਅਸੀਂ ਮੱਥਾ ਟੇਕ ਲਿਆ ਆ ਤੇ ਹੁਣ ਜਾਵਾਂਗੇ ਅਸੀਂ ਅੱਗੇ। ਹੁਣ ਡੇਰਾ ਬਾਬਾ ਨਾਨਕ ਦੀ ਸਲਾਹ ਬਣ ਗਈ ਸਾਡੀ, ਹੁਣ ਡੇਰਾ ਬਾਬਾ ਨਾਨਕ ਜਾ ਰਹੇ ਹਾਂ।
ਐ ਹੈਗੇ ਆ ਗਰੀਬਾਂ ਦੇ ਵਿਚਾਰਿਆਂ ਦੇ ਘਰ।
ਲੋ ਜੀ, ਲੰਗਰ ਲੱਗਾ ਹੋਇਆ ਆ। ਬਸ ਅਸੀਂ ਹੁਣ ਪਹੁੰਚ ਹੀ ਚੱਲੇ ਆ, ਥੋੜਾ ਹੀ ਰਹਿ ਗਿਆ। ਅਸੀਂ ਆ ਗਏ ਆ ਜੀ ਇੱਥੇ ਡੇਰਾ ਬਾਬਾ ਨਾਨਕ। ਹੁਣ ਚੋਲਾ ਸਾਹਿਬ ਦੇ ਦਰਸ਼ਨ ਕਰਾਂਗੇ। ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰੋ ਜੀ। ਗਰਮੀ ਬਹੁਤ ਜ਼ਿਆਦਾ ਵਾ। ਹੁਣ ਜਾ ਰਹੇ ਹਾਂ ਜੀ ਅਸੀਂ ਲੰਗਰ ਛਕਣ। ਗੁਰੂ ਘਰ ਦਾ ਲੰਗਰ ਛਕੋ ਜੀ। ਹਾਂਜੀ, ਤੇ ਅਸੀਂ ਜਾ ਰਹੇ ਹਾਂ ਜੀ ਹੁਣ ਘਰ। ਪਿੱਛੇ ਮੰਮੀ ਹੁਣੀ ਗੁੱਸੇ 'ਚ ਨੇ। ਹਾਂਜੀ, ਤੇ ਅਸੀਂ ਆ ਗਏ ਹਾਂ ਜੀ ਘਰ ਵਾਪਸ। ਲੋ ਜੀ, ਬੁੱਗੀ ਸਾਡੀ ਡਈ ਹੁਣ ਮਾਲਿਸ਼ ਕਰਵਾਉਣ, ਐ ਲੱਤਾਂ ਡਈ ਕਟਵਾਉਣ। ਇਹ ਗੁੱਗੀ ਥੱਕ ਗਈ ਸੀ ਬੜੀ ਅੱਜ। ਲੋ ਜੀ, ਯੁਵਰਾਜ ਨੇ ਤੇ ਛੁੱਟੂ ਕਰ ਲਿਆ ਚੇਂਜ, ਤੈਨੂੰ ਲੱਗਦੀਆਂ ਪਈਆਂ ਸੀ ਗੰਮੀਆਂ ਗੰਮੀਆਂ, ਤੇ ਹੁਣ ਇਹਨੇ ਕਰ ਲਿਆ ਆਪਣਾ ਕੰਮ। ਓਏ ਭੂੰ ਮਾਰਤਾ ਸੀ, ਮਾਰਤਾ ਭੂੰ, ਕਰਤੀ ਪੁੱਟੀ। ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ।